ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਬਠਿੰਡਾ ਪਹੁੰਚੇ, ਜਿੱਥੇ ਕਿ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ ਅਤੇ ਅਤੀ ਆਧੁਨਿਕ ਫੂਡ ਟੈਸਟਿੰਗ ਲੈਬ ਦਾ ਉਦਘਾਟਨ ਕੀਤਾ ਹੈ। ਇਸ ਮੌਕੇ ਤੇ ਉਹਨਾਂ ਨੇ ਆਪ ਪਾਰਟੀ ਦੇ ਵੱਲੋਂ ਮਨੀਸ਼ ਸੀਸੋਦੀਆਂ ਅਤੇ ਸਤਿੰਦਰ ਜੈਨ, ਜੋ ਕਿ ਪੰਜਾਬ ਦੇ ਇੰਚਾਰਜ ਲਗਾਏ ਗਏ ਨੇ, ਇਸ ਮਾਮਲੇ ਤੇ ਵੀ ਪ੍ਰਤੀਕਰਮ ਦਿੱਤਾ। ਇਸ ਦੇ ਨਾਲ ਹੀ ravneet bittu ਨੇ ਕਰਨਲ ਦੇ ਨਾਲ ਹੋਈ ਕੁੱਟਮਾਰ ਤੇ ਕਿਹਾ ਕਿ ਫੌਜੀ ਬਾਰਡਰਾਂ ਤੇ ਖੜ ਕੇ ਸਾਡੀਆਂ ਰੱਖਿਆ ਜਿਹੜੇ ਸਾਡੀ ਰੱਖਿਆ ਕਰਦੇ ਨੇ, ਤਾਂ ਹੀ ਅਸੀਂ ਚੈਨ ਦੀ ਨੀਂਦ ਲੈ ਰਹੇ ਹਾਂ। ਉਹਨਾਂ ਨੇ ਪੰਜਾਬ ਪੁਲਿਸ ਦੀ ਕਾਰਜਸ਼ੈਲੀ ਤੇ ਵੀ ਸਵਾਲ ਚੁੱਕੇ ਨੇ।
ਸਮਾਨ ਜਿੰਨਾ ਪਹਿਲਿਆਂ ਨੇ ਇਕੱਠਾ ਕਰਨਾ ਸੀ ਉਹ ਕਰ ਲਿਆ। ਹੁਣ ਇਹ ਦੋਨੋਂ ਬੰਦੇ ਨੇ ਜਿਹੜੇ ਇਹ ਪੱਕੇ ਦਸ ਨੰਬਰੀ ਜਿਹਨੂੰ ਕਹਿੰਦੇ ਆ, ਇਹਨਾਂ ਦਾ ਤਿਹਾੜ ਜੇਲ੍ਹ 'ਚ ਦਸ ਨੰਬਰੀਆਂ ਦੇ ਵਿੱਚ ਨਾਂ ਆ ਦੋਨਾਂ ਦਾ।
ਥੋੜ੍ਹਾ ਜਿਹਾ ਨੀਵਾਂ ਰੱਖੀ, ਥੋੜ੍ਹਾ ਜਿਹਾ ਨੀਵਾਂ ਰੱਖੀ ਯਾਰ। ਹੈਲੋ, ਇਹ ਨਹੀਂ, ਥੋੜ੍ਹਾ ਜਿਹਾ ਨੀਵਾਂ।
ਅਸੀਂ ਤਾਂ ਇੱਥੇ ਛੋਟਾ ਮੋਟਾ ਕ੍ਰਿਮੀਨਲ ਆ ਕੋਈ, ਉਹਨੂੰ ਆਪਾਂ ਮਾੜਾ ਸਮਝਣ ਲੱਗ ਜਾਂਦੇ ਆ। ਜੇ ਕਿਸੇ ਨੇ ਥੋੜੀ ਬਹੁਤੀ ਠੱਗੀ ਲਾਈ ਹੋਵੇ, ਉਹਨੂੰ ਸਮਾਜ 'ਚ ਜਗ੍ਹਾ ਨਹੀਂ ਮਿਲਦੀ। ਇਹ ਜਨਾਬ ਇੱਕ ਨੇ ਪੰਜ ਹਜ਼ਾਰ ਕਰੋੜ ਦੀ ਸ਼ਰਾਬ ਸ਼ਰਾਬ ਪਿਲਾ ਪਿਲਾ ਨਕਲੀ ਕਿੰਨੇ ਬੰਦੇ ਮਾਰਤੇ ਤੇ ਆਪਣੇ ਢਿੱਡ 'ਚ ਪੰਜ ਹਜ਼ਾਰ ਕਰੋੜ ਰੁਪਈਆ ਪਾਇਆ ਨਕਲੀ ਸ਼ਰਾਬ ਉਹ ਵੇਚ ਕੇ। ਉਹਦਾ ਤੁਹਾਨੂੰ ਪਤਾ ਕਿ ਸੀਬੀਆਈ ਦੇ ਚੱਲ ਰਹੇ ਆ, ਈਡੀ ਦੇ ਚੱਲ ਰਹੇ ਆ, ਸੁਪਰੀਮ ਕੋਰਟ ਤੱਕ ਜਿਹੜੀਆਂ ਬੇਲਾਂ ਹੋਈਆਂ ਤੇ ਸੁਪਰੀਮ ਕੋਰਟ ਨੇ ਆਰਡਰ ਵੀ ਕੀ ਕੀਤੇ, ਚਾਹੇ ਕੇਜਰੀਵਾਲ ਨੇ ਚਾਹੇ ਇਹ ਨੇ, ਵੀ ਇਹ ਆਪਣੇ ਨਾ ਤਾਂ ਦਫ਼ਤਰ ਜਾ ਸਕਦੇ ਆ, ਨਾ ਕੋਈ ਇਹਨਾਂ ਦੇ ਕੋਲ ਫਾਈਲ ਆ ਜਿਹੜੀ ਉਹ ਇਹਨਾਂ ਦੇ ਕੋਲ ਘਰੇ ਆ ਸਕਦੀ ਹੈ। ਜਿਹੜੇ ਬੰਦੇ ਦਿੱਲੀ ਦੇ ਵਿੱਚ ਸੁਪਰੀਮ ਕੋਰਟ ਨੇ ਜਿਨ੍ਹਾਂ ਨੂੰ ਕਿਹਾ ਹੋਵੇ ਵੀ ਇਹਨਾਂ ਦੇ ਕੋਲ ਐਜ਼ ਏ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਕੋਈ ਮਹਿਕਮੇ ਦੀ ਫਾਈਲ ਆ ਜਿਹੜੀ ਉਹ ਨਹੀਂ ਜਾ ਸਕਦੀ, ਦਫ਼ਤਰ ਤਾਂ ਇਹਨਾਂ ਨੇ ਆਉਣਾ ਹੀ ਨਹੀਂਗਾ, ਇਹਨਾਂ ਦੇ ਘਰੇ ਵੀ ਨਹੀਂ ਜਾ ਸਕਦੀ। ਤੇ ਉਹ ਬੰਦੇ ਅੱਜ satendra jain ਸਾਹਿਬ, ਜਿਨ੍ਹਾਂ ਨੂੰ ਮਾਲਿਸ਼ ਕਰਾਉਣ ਦੀ ਆਦਤ ਆ, ਜਿਹੜੇ ਜੇਲ੍ਹ 'ਚ ਵੀ ਮਾਲਿਸ਼ ਤੋਂ ਬਗੈਰ ਨਹੀਂ ਰਹਿ ਸਕਦੇ, ਹੁਣ ਉਹ ਪੰਜਾਬ ਦੇ ਵਿੱਚ ਖਾਸ ਤੌਰ ਤੇ ਕਿਉਂਕਿ ਉਧਰੋਂ ਕੰਮ ਵਿਹਲਾ ਏ ਤੇ ਰਹਿ ਨਹੀਂ ਸਕਦੇ ਇਹ ਠੱਗੀਆਂ ਤੋਂ, ਇਹ ਲੁੱਟਮਾਰ ਤੋਂ, ਤੇ ਹੁਣ ਉਹ ਕੇਜਰੀਵਾਲ ਸਾਹਿਬ ਖਾਤਰ ਦੋਨੋਂ ਇੱਥੇ ਭੇਜੇ ਆ। ਇੱਕ ਗੱਲ ਜ਼ਰੂਰ ਦੇਖੋ, ਕਈ ਵਾਰ ਭਗਵੰਤ ਮਾਨ ਸਾਹਿਬ ਤੇ ਜੇ ਆਪਾਂ ਕਹੀਏ ਤਰਸ ਵੀ ਬਹੁਤ ਆਉਂਦਾ ਵੀ ਪੰਜਾਬ ਨੇ ਤਾਂ ਵੋਟਾਂ ਭਗਵੰਤ ਮਾਨ ਸਾਹਿਬ ਨੂੰ ਪਾਈਆਂ ਸੀ, ਉਧਰ ਦੋਨੋਂ ਇੰਚਾਰਜ ਲਾ ਕੇ ਦਿੱਲੀ ਤੋਂ
ਨੀਵਾਂ ਕਰ ਲਾ ਥੋੜਾ ਹੋਰ ਕਰ ਰਿਕਾਰਡਿੰਗ ਰਿਕਾਰਡਿੰਗ ਹੀ ਕਰਨੀ ਹੈ ਇਕੱਲੀ।
ਚੰਡੀਗੜ੍ਹ ਨੂੰ ਪੰਜਾਬ ਨੂੰ ਭੇਜ ਕੇ ਤੇ ਸਾਡੇ ਮੁੱਖ ਮੰਤਰੀ ਪੰਜਾਬ ਨੂੰ
ਨੀਵਾਂ ਕਰ ਲੈਣਾ, ਰਿਕਾਰਡਿੰਗ ਹੀ ਕਰਨੀ।
ਜਿਹੜਾ ਏ ਉਹ ਤਾਮਿਲਨਾਡੂ ਭੇਜ। ਤੁਸੀਂ ਦੇਖੀਆਂ ਹੋਣੀਆਂ ਕੱਲ ਤਸਵੀਰਾਂ। ਇਹ ਐਡਾ ਬੜਾ ਅੰਤਰ ਆ ਜਿਹੜਾ ਇਹ ਤੁਸੀਂ ਆਪ ਸਮਝ ਸਕਦੇ ਹੋ ਵੀ ਇਸ ਵੇਲੇ ਹੁਣ ਪੰਜਾਬ ਕੌਣ ਚਲਾਊ, ਕੌਣ ਕੰਟਰੋਲ ਕਰੂ, ਕਿਉਂਕਿ ਇਹ ਸੁਣਨ ਚ ਆਇਆ ਵੀ ਜਿਹੜਾ ਸਾਰੀ ਸਰਕਾਰ ਐਡਮਿਨਿਸਟ੍ਰੇਟਿਵ, ਕਿਹੜਾ ਡੀਸੀ ਲੱਗਣਾ, ਕਿਹੜਾ ਐਸਐਸਪੀ ਲੱਗਣਾ, ਕਿਹੜਾ ਡੀਐਸਪੀ ਐਸਡੀਐਮ ਲੱਗਣਾ, ਕਿਹੜੇ ਮਹਿਕਮਿਆਂ 'ਚ ਕਿਹੜੇ ਸੈਕਟਰੀ ਲੱਗਣੇ ਆ, ਉਹ ਸਾਰਾ ਕੰਮ ਚੀਫ ਸੈਕਟਰੀ ਤੋਂ ਲੈ ਕੇ ਨਾਲ ਬਹਿ ਕੇ ਸਿਸੋਦੀਆ ਜੀ ਕਰਨਗੇ। ਤੇ ਜਿਹੜਾ ਕੰਮ ਫਾਈਨੈਂਸ਼ੀਅਲ, ਜਿਹੜਾ ਪੈਸੇ ਦਾ ਵੀ ਪੈਸਾ ਕਿਤੋਂ ਲੈਣਾ ਏ, ਕਿਹਨੂੰ ਕਲੋਨੀਆਂ ਅਲਾਟ ਕਰਨੀਆਂ, ਕਿਹਨੂੰ ਠੇਕੇ ਦੇਣੇ ਆ, ਕਿਹਨੂੰ ਪਰਮਿਟ ਦੇਣੇ ਆ, ਉਹ ਜਿਹੜੀ ਇਨਕਮ ਜਨਰੇਟ ਕਰਨੀ ਹੈ ਜਿਹੜੀ ਪਾਰਟੀ ਲਈ, ਉਹ ਸਾਰਾ ਕੰਮ ਆ ਜਿਹੜਾ ਉਹ satendra jain ਸਾਹਿਬ ਕਰਨੇ ਆ। ਇਹ ਦੋ ਗੱਲਾਂ ਜਿਹੜੀਆਂ ਅੰਦਰੋਂ ਨਿਕਲ ਕੇ ਪਤਾ ਲੱਗਿਆ ਵੀ ਡਿਊਟੀਆਂ ਕੀ ਨੇ ਦੋਨਾਂ ਦੀਆਂ, ਇਹ ਮੈਂ ਤੁਹਾਨੂੰ ਦੋਨਾਂ ਦੀਆਂ ਦੱਸਤੀਆਂ। ਬਾਕੀ ਕੰਮ ਲੋਕਾਂ ਨੇ ਦੇਖਣਾ। ਹੁਣ ਲੋਕ ਇਹਨਾਂ ਨੂੰ ਪੰਜਾਬ ਦੇ ਵਿੱਚ, ਕਿਉਂਕਿ ਇਹੀ ਲੋਕ ਸੀ ਜਿਹੜੇ ਮਾਡਲ ਦੇ ਕੇ ਆਏ ਸੀ, ਐਜੂਕੇਸ਼ਨ ਮਾਡਲ, ਟਰਾਂਸਪੋਰਟ ਮਾਡਲ। ਅੱਜ ਉਹ ਬੰਦੇ ਦਿੱਲੀ 'ਚ, ਮਤਲਬ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਤਾਂ ਬਹੁਤ ਦੂਰ ਦੀ ਗੱਲ, ਉਹਨਾਂ ਨੂੰ ਸਰਕਾਰ ਤੋਂ ਲਾਂਭਾ ਕਰਨਾ ਤਾਂ ਬਹੁਤ, ਉਹਨਾਂ ਨੂੰ ਆਪਣੇ ਹਲਕੇ ਬਦਲਨੇ ਪਏ। ਸਿਸੋਦੀਆ ਸਾਹਿਬ ਆਪਣਾ ਹਲਕਾ ਬਦਲ ਕੇ ਆਪਣੀ ਸੀਟ ਤੋਂ ਭੱਜੇ, ਦੂਜੀ ਸੀਟ ਤੇ ਆ ਕੇ ਵੀ ਜਿਹੜਾ ਹੋਏ ਸਾਡੇ ਮਰਵਾਹਾ ਸਾਹਿਬ ਉੱਥੋਂ ਬੜੀਆਂ ਵੱਡੀਆਂ ਵੋਟਾਂ ਨਾਲ ਉੱਥੋਂ ਜਿੱਤੇ।
अच्छा बिट्टू।
कि आप शराब माफिया की बात कर रहे हो, अभी थोड़े टाइम पहले जो पंजाब के मंत्री हरपाल चीमा, उनका बयान आया भी पंजाब में शराब माफिया को खत्म किया है तो आम आदमी पार्टी की सरकार ने किया है।
देखो, बात जो आप कर रहे हैं, आज आप ये देखें हालात क्या है। आप किसी भी रोड पे चले जाएं पंजाब में, आपको कोई ऐसी कॉलोनी, कोई चौक, कोई ऐसा ही मार्केट जहां पे फाइव स्टार की तरह शराब की दुकानें, ठेके ना सजे मिले। हर जगह जैसे दिवाली होती है, ठेकों पे रोज दिवाली है। और इस तरीके से जो पैसे, वही टीमें हैं, वही प्लेयर हैं जिनसे उन्होंने पहले। अब सुनिए, एक ही एक इनकम है जो वो पंजाब को एक्साइज से है, बाकी तो किसी से है ही नहीं। तो उन्होंने ये खुद इस बार बोला भी हमने इतनी देसी दारू की बोतलें बढ़ा दी हैं, कोटा इतना अंग्रेजी का कोटा बढ़ा दिया है। वो तो वो चाहते हैं भी पंजाब के आदमियों को शराब पिला के धुत नशे में करके हर वक्त रखें और हम यहाँ पे जो करप्शन का नंगा नाच है वो खेलें। इसलिए वो तो एक बोतल के साथ एक बोतल जैसे दिल्ली में फ्री दी थी भी किसी का लिवर खराब हो जाए, किसी की सेहत खराब हो जाए, उन्हें कोई फिक्र नहीं है। उन्होंने तो सिर्फ शराब से पैसे कमाने। वो ਸਾਰੇ ਜਿਹੜੇ ਫੌਜ ਉਹ ਦੇਸ਼ ਦੇ ਲਈ ਬਾਰਡਰਾਂ ਤੇ ਖੜ ਕੇ ਸਾਡੇ ਲਈ ਰੋਜ਼ ਬਰਫਾਂ 'ਚ, ਰੇਗਿਸਤਾਨਾਂ 'ਚ ਖੜ ਕੇ ਸਾਡੇ ਲਈ ਬਚਾਅ ਸਾਡਾ ਕਰਦੇ ਆ, ਤਾਂ ਅਸੀਂ ਸੌਂ ਸਕਦੇ ਹਾਂ। ਇਹ ਜਿਹੜੀ ਆਪਸ ਵਿੱਚ ਇਹ ਗੱਲ ਹੋਈ ਆ, ਬੜੀ ਮੰਦਭਾਗੀ ਆ, ਬੜੀ ਦੁਖਦਾਈ ਆ। ਇਹਨੂੰ ਮਤਲਬ ਦੋਨੋਂ ਪਾਸੇ ਹੈ ਤਾਂ ਸਾਡੇ ਇਸ ਗੱਲ ਨੂੰ ਵਧਾਉਣਾ ਨਹੀਂ ਚਾਹੀਦਾ ਸੀ। ਮੈਨੂੰ ਕਿਤੇ ਇਹ ਲੱਗਦਾ ਹੈ ਵੀ ਇਸ ਗੱਲ ਨੂੰ ਸੀਨੀਅਰ ਲੀਡਰਸ਼ਿਪ, ਸੀਨੀਅਰ ਲੀਡਰਸ਼ਿਪ ਮੈਂ ਕਹਿ ਰਿਹਾ, ਪੰਜਾਬ ਪੁਲਿਸ ਦੀ ਕਿਤੇ ਨਾ ਕਿਤੇ।